ਆ ਇੱਧਰ ਫੜਾ ਪੈਸੇ।
ਇਹ ਕੀ ਆ ਬੇਬੇ, ਤੂੰ ਪੈਸੇ ਕਾਹਤੋਂ ਫੜ ਲਏ ਨੇ?
ਤੂੰ ਇੰਨੇ ਪੈਸੇ ਕਿੱਥੋਂ ਲਏ ਆ?
ਮੈਂ ਇਹਨਾਂ ਤੋਂ ਲਏ ਆ, ਮੈਂ ਸੂਟ ਲੈ ਕੇ ਆਉਣਾ ਮੈਂ।
ਅੱਛਾ ਅੱਛਾ, ਤੂੰ ਇੰਨਾ ਪੈਸਿਆਂ ਦਾ ਸੂਟ ਲੈ ਕੇ ਆਉਣਾ ਹੈ?
ਹਾਂ।
ਇੰਨਾ ਪੈਸਿਆਂ ਦਾ ਹੁਣ ਮੈਂ ਸੂਟ ਲਵਾਂਗੀ।
ਕਿਉਂ ਬੇਬੇ, ਇਹ ਸੂਟ ਲੈ ਮੈਂ ਆਪਦੇ ਵਾਸਤੇ ਲਏ ਆ, ਨਾ ਕਿ ਤੇਰੇ ਸੂਟ ਵਾਸਤੇ ਲਏ ਨੇ।
ਨਾ ਜੇ ਤੂੰ ਸੂਟ ਲੈ ਲੇਂਗੀ ਤੇ ਮੇਰਾ ਸੂਟ ਫਿਰ ਕਿੱਧਰੋਂ ਆਊਗਾ?
ਕਿਉਂ ਬੇਬੇ, ਮੈਂ ਸੂਟ ਲੈ ਕੇ ਆਉਣਾ, ਮੈਂ ਲਏ ਆ ਇਹਨਾਂ ਤੋਂ ਪੈਸੇ।
ਨਹੀਂ, ਮੈਨੂੰ ਤਾਂ ਆਪ ਸੂਟ ਚਾਹੀਦਾ, ਮੈਂ ਇੰਨਾ ਪੈਸਿਆਂ ਦਾ ਮੈਂ ਲੈ ਕੇ ਆਉਣਾ ਸੂਟ।
ਜੇ ਤੂੰ ਲੈ ਕੇ ਆਉਣਾ ਨਾ ਸੂਟ, ਤਾਂ ਇਹ ਮੈਂ ਪੈਸੇ ਫੜੇ ਇਹਨਾਂ ਤੋਂ ਆਪਦੇ ਸੂਟ ਵਾਸਤੇ। ਜੇ ਤੂੰ ਲੈ ਕੇ ਆਏਂਗੀ ਸੂਟ ਤਾਂ ਆਪਦੇ ਪੈਸਿਆਂ ਦਾ ਲੈ ਕੇ ਆ।
ਨਾ ਕਿਉਂ, ਆ ਮੇਰੇ ਪੈਸੇ ਨਹੀਂ?
ਕਿਉਂ ਤੇਰੇ ਪੈਸੇ ਆ? ਇਹ ਮੈਂ ਆਪਦੇ ਘਰ ਵਾਲੇ ਤੋਂ ਲਏ ਆ।
ਅੱਛਾ, ਲੈ ਤੂੰ ਉਹਦੇ ਘਰ ਵਾਲੇ ਤੋਂ। ਨਾ ਉਹ ਮੇਰਾ ਮੁੰਡਾ ਨਹੀਂ? ਇਹ ਮੇਰੇ ਮੁੰਡੇ ਦੇ ਪੈਸੇ ਤਾਂ ਮੇਰਾ ਵੀ ਹੱਕ ਬਣਦਾ।
ਲੈ ਬਣਦਾ ਤੇਰਾ ਹੱਕ, ਮੇਰਾ ਘਰ ਵਾਲਾ ਵਾ, ਮੇਰਾ ਹੱਕ ਬਣਦਾ ਉਹਦੇ ਤੇ।
ਹਾਂ, ਬਣਦਾ ਤੇਰਾ ਹੱਕ। ਬੱਲੇ ਨੀ ਬੱਲੇ ਨੀ ਤੇਰੇ ਹੈ ਬਾਲੀ ਸਿਆਣੀ ਦੇ। ਤੇ ਆ ਮੇਰੇ ਮੁੰਡੇ ਦੇ ਜੇ ਪੈਸੇ ਨੇ, ਮੇਰਾ ਵੀ ਮੁੰਡਾ ਬਣਦਾ ਤੇ ਮੇਰੇ ਮੁੰਡੇ ਦੇ ਪੈਸੇ ਤੇ ਮੇਰਾ ਹੱਕ ਨਹੀਂ ਬਣਦਾ?
ਅੱਛਾ, ਬਣਦਾ ਹੋਊ ਹੱਕ, ਮੈਨੂੰ ਵਿਆਹ ਕੇ ਲਿਆਇਆ, ਮੈਂ ਉਹਦੇ ਤੋਂ ਹੀ ਪੈਸਾ ਧੇਲਾ ਲੈਣਾ ਵਾ। ਤੇ ਲੈ ਕੇ ਬਹਿ ਗਈ ਆ ਪੈਸੇ, ਬਹਿ ਗਈ ਆ ਆਰਾਮ ਨਾਲ, ਲੈ ਮੈਂ ਆਪਦੇ ਵਾਸਤੇ ਆ।
ਮੈਂ ਤਾਂ ਆਪ ਆਪਦਾ ਸੂਟ ਲੈ ਕੇ ਆਉਣਾ।
ਹਾਏ ਬੇ ਰੱਬਾ, ਹਾਏ ਬੇ ਰੱਬਾ, ਜਦੋਂ ਵੀ ਮੈਂ ਕੋਈ ਚੀਜ਼ ਲਿਆਉਣੀ ਹੁੰਦੀ ਆ ਬੇਬੇ, ਤੂੰ ਰੀਸ ਕਰਨੀ ਹੀ ਹੁੰਦੀ ਆ ਹਮੇਸ਼ਾ। ਜਿਹੜੀ ਚੀਜ਼ ਮੈਂ ਲਿਆਉਣੀ ਆ ਉਹੀ ਤੈਨੂੰ ਚੀਜ਼ ਦੀ ਲੋੜ ਆ। ਕੋਈ ਨਾ, ਲਿਆ ਦੂੰ ਤੈਨੂੰ ਵੀ ਸੂਟ।
ਦੇਖ ਲਾ, ਜੇ ਤੂੰ ਮੈਨੂੰ ਸੂਟ ਲਿਆ ਕੇ ਨਾ ਨਾ ਦਿੱਤਾ ਤਾਂ ਫਿਰ ਦੇਖ ਲਈ ਤੂੰ ਵੀ।
ਲਿਆ ਦੂੰ ਤੈਨੂੰ ਸੂਟ, ਮੰਨ ਵੀ ਲਈਦਾ ਹੁੰਦਾ ਵਾ। ਫੜਾ ਉਰੇ ਪੈਸੇ।
ਮੈਂ ਤੈਨੂੰ ਕਹਿ ਤਾ, ਜੇ ਮੈਨੂੰ ਲਿਆ ਕੇ ਨਾ ਦਿੱਤਾ ਤਾਂ ਤੈਨੂੰ ਮੈਂ ਛੱਡਣਾ ਨਹੀਂ, ਬਹੁਤ ਬੁਰੀ ਕਰੂੰ ਮੈਂ ਤੇਰੇ ਨਾਲ।
ਲੈ ਦੱਸ ਬੇਬੇ, ਹੁਣ ਫੜਾ ਵੀ ਪੈਸੇ, ਲਿਆ ਦੂੰ ਤੈਨੂੰ, ਇੱਕ ਵਾਰ ਕਹਿ ਤਾਂ ਦਿੱਤਾ ਮੈਂ।
ਲੈ ਫੜ।
ਲੈ ਹੁਣ ਜੇ ਮੈਂ ਤੈਨੂੰ ਨਾ ਵੀ ਲਿਆ ਕੇ ਦਵਾਂ, ਦੱਸ ਫਿਰ ਕੀ ਕਰ ਲੇਂਗੀ?
ਜੀਤੀ ਦੇਖ ਲੈ, ਜੇ ਤੂੰ ਮੇਰਾ ਸੂਟ ਨਾ ਨਾ ਲੈ ਕੇ ਆਈ ਤਾਂ ਤੈਨੂੰ ਭਜਾ ਭਜਾ ਕੁੱਟੂ, ਬਹੁਤ ਮਾੜੀ ਕਰੂੰ ਮੈਂ ਤੇਰੇ ਨਾਲ।
ਲੈ ਕੁੱਟੂਗੀ ਤੂੰ ਭਜਾ ਭਜਾ ਕੇ, ਤੁਰਿਆ ਤੇਰੇ ਤੋਂ ਜਾਂਦਾ ਨਹੀਂ, ਟਿਚਕ ਜਿਹਾ ਮਾਰਦੀ ਤੇ ਤੂੰ ਤੁਰਦੀ ਆ ਬੇਬੇ, ਭੱਜ ਕੇ ਮੈਨੂੰ ਕੁੱਟ ਲੂ ਇਹ।
ਨੀ ਤੂੰ ਛੱਡਿਆ ਕਰਨੀ, ਫੇਰ ਕੀ ਹੋ ਗਿਆ ਜੇ ਮੈਂ ਭੋਰਾ ਲੰਗ ਮਾਰਦੀ ਆ, ਤੇਰੇ ਤੋਂ ਤਾਂ ਵੱਧ ਤੇਜ਼ ਤੁਰਦੀ ਆ।
ਹਾਂ ਹਾਂ, ਤੁਰਦੀ ਆ ਤੂੰ ਤੇਜ਼, ਰਸੋਈ ਦੇ ਵਿੱਚੋਂ ਦਹੀਂ ਵਾਲੀ ਕੌਲੀ ਫੜਾ ਦੋ ਤੈਨੂੰ, ਤੁਰਦੀ ਤੁਰਦੀ ਮੰਜੇ ਤੱਕ ਪਹੁੰਚਦੀ ਦਹੀਂ ਦੀ ਲੱਸੀ ਬਣਾ ਦਿੰਦੀ ਆ।
ਨੀ ਤੂੰ ਬਾਲਾ ਨਾ ਭੌਂਕ, ਇੱਕ ਮਾਰਿਆ ਨਾ ਚਪੇੜਾ ਤੇਰੇ ਮੈਂ ਹਨਾ, ਤੇ ਦੇਖ ਲੈ, ਘੁੱਕਦੀ ਫਿਰੇਂਗੀ ਸਾਰੇ ਵਿਹੜੇ ਵਿੱਚ।
ਆਹ ਕਰਦੀ ਆ ਭਕਾਈ। ਬੇਬੇ, ਪਹਿਲਾਂ ਮੈਨੂੰ ਤੂੰ ਐਂ ਦੱਸ, ਤੂੰ ਮੇਰੀ ਰੀਸ ਕਾਹਤੋਂ ਕਰਦੀ ਹੁੰਨੀ ਆ?
ਮੈਂ ਕਦੋਂ ਰੀਸ ਕਰਦੀ ਹੁੰਨੀ ਆ ਤੇਰੀ? ਮੇਰੀ ਗੱਲ ਸੁਣ ਲੈ, ਜੇ ਮੇਰਾ ਸੂਟ ਨਾ ਨਾ ਲਈ, ਤੈਨੂੰ ਛੱਡਣਾ ਨਹੀਂ ਮੈਂ।
ਲਿਆ ਦੂੰ, ਲਿਆ ਦੂੰ, ਲਿਆ ਦੂੰ ਤੇਰਾ ਸੂਟ। ਪਹਿਲਾਂ ਸ਼ਹਿਰ ਜਾ ਕੇ ਤੇਰਾ ਸਿਆਪਾ ਕਰੂੰ, ਮੁੜ ਕੇ ਆਪਦਾ ਕਰੂੰ।
ਨਹੀਂ, ਆਪਦਾ ਸਿਆਪਾ ਕਰੀ ਜਾਈਂ ਭਾਵੇਂ ਨਾ ਕਰੀ, ਮੈਨੂੰ ਮੇਰਾ ਸੂਟ ਚਾਹੀਦਾ। ਆਪਦਾ ਸਿਆਪਾ ਜਦੋਂ ਮੈਂ ਮਰਜ਼ੀ ਕਰੀ।
ਲਿਆ ਦੂੰ, ਲਿਆ ਦੂੰ, ਲਿਆ ਦੂੰ। ਪਹਿਲਾਂ ਜਾ ਕੇ ਸ਼ਹਿਰ ਤੇਰਾ ਸਿਆਪਾ ਕਰੂੰ, ਮੁੜ ਕੇ ਆਪਦਾ ਲਿਆਉਂਗੀ।
ਹੂੰ, ਕਰੇਂਗੀ ਤੂੰ ਮੇਰਾ ਸਿਆਪਾ। ਪਹਿਲਾਂ ਕਹਿਤਾ, ਆਪਦਾ ਸਿਆਪਾ ਜਦੋਂ ਮਰਜ਼ੀ ਕਰੀ, ਮੈਨੂੰ ਮੇਰਾ ਸੂਟ ਚਾਹੀਦਾ। ਸੂਟ ਲਿਆ ਕੇ ਦੇਈਂ ਮੇਰਾ ਪਹਿਲਾਂ। ਹਾਏ ਨੀ ਆ ਗਈ ਨੀ, ਮੈਨੂੰ ਲੱਗਦਾ ਮੇਰਾ ਸੂਟ ਲਿਆਈ। ਨੀ ਆ ਜਾ ਨੀ, ਛੇਤੀ ਆ ਜਾ। ਲਿਆਈ ਤੂੰ ਮੇਰੇ ਵਾਸਤੇ ਸੂਟ?
ਆਹੋ।
ਲੈ ਫੜਾ। ਲੈ ਆ ਲੈ ਆਇਆ ਤੂੰ ਮੇਰੇ ਵਾਸਤੇ ਸੂਟ, ਹੈ ਐਡਾ ਫਿੱਕਾ। ਲੈ ਨੀ ਆਪਦੇ ਵਾਸਤੇ ਕਿੰਨਾ ਸੋਹਣਾ ਗੂੜੇ ਰੰਗ ਦਾ ਸੂਟ।
ਬੇਬੇ, ਤੇਰੀ ਉਮਰ ਦੇ ਹਿਸਾਬ ਨਾਲ ਫਿੱਕਾ ਹੀ ਲਿਆਉਣਾ ਸੀ, ਹੋਰ ਤੂੰ ਗੂੜਾ ਸੂਟ ਥੋੜੀ ਪਾਏਂਗੀ। ਹੁਣ ਤੇਰੀ ਉਮਰ ਜਿਹੋ ਜਿਹੀ ਹੈਗੀ, ਮੈਂ ਉਦਾਂ ਦੇ ਹਿਸਾਬ ਨਾਲ ਸੂਟ ਲਿਆਤਾ।
ਨਾ ਮੈਂ ਨਹੀਂ ਪਾਉਣਾ ਪੂਣਾ ਫਿੱਕਾ ਫੁੱਕਾ ਜਿਹਾ ਸੂਟ। ਲਿਆ ਤਾਂ ਤੂੰ ਮੇਰੇ ਹਿਸਾਬ ਨਾਲ। ਨਾ ਦੱਸ ਮੈਨੂੰ, ਜੇ ਲਿਆ ਕੇ ਦਿੰਦੀ ਆਪਦੇ ਲਈ ਤਾਂ ਤੂੰ ਗੂੜਾ ਗੂੜਾ ਲੈ ਕੇ ਆਈ, ਮੇਰੇ ਵਾਸਤੇ ਫਿੱਕਾ ਕਲਰ ਹੈ, ਤੇ ਮੇਰੇ ਵਾਸਤੇ ਗੂੜਾ ਨਾਬੀ ਰੰਗ ਦਾ ਨਹੀਂ ਲਿਆ ਸਕਦੀ ਸੀ ਸੂਟ?
ਹੂੰ, ਗੱਲਾਂ ਦੇਖ ਕਿਹੋ ਜਿਹੀਆਂ ਕਰਦੀ ਆ। ਲਿਆ ਦਿੰਦੀ ਤੈਨੂੰ ਨਾਭੀ ਸੂਟ ਹੋਰ ਆਰਾਮ ਨਾਲ ਤੈਨੂੰ, ਹੋਰ ਨਾ ਮੈਂ ਤੈਨੂੰ ਲਾਲ ਰੰਗ ਦਾ ਲਿਆ ਦਿੰਦੀ। ਤੇਰੇ ਵਰਗੀਆਂ ਬੁੜੀਆਂ ਇਹੋ ਜਿਹੇ ਸੂਟ ਪਾਉਂਦੀਆਂ ਨੇ।
ਮੈਂ ਤਾਂ ਨਹੀਂ ਪਾਉਂਦੀ ਆ ਫਿੱਕਾ ਹੀ ਸੂਟ, ਮੈਂ ਤਾਂ ਆਹ ਸਮਾ ਕੇ ਪਾਉਂਗੀ ਆਹ ਗੂੜੇ ਰੰਗ ਦਾ।
ਲੈ ਬੇਬੇ, ਫਿਰ ਮੈਂ ਕਿਉਂ ਫਿੱਕਾ ਸੂਟ ਪਾਵਾਂ? ਮੇਰਾ ਸੂਟ ਹੈ ਇਹ।
ਲੈ ਮੈਂ ਤਾਂ ਆਪ ਨਹੀਂ ਫਿੱਕਾ ਸਮਾ ਕੇ ਪਾਉਂਦੀ, ਮੈਂ ਵੀ ਫਿਰ ਕੀ ਕਰਾਂ, ਮੈਂ ਤਾਂ ਆਹੀ ਸਮਾ ਕੇ ਪਾਉਂ।
ਲੈ ਬੇਬੇ, ਤੇਰੀ ਕਮਾਲ ਹੋ ਗਈ, ਤੂੰ ਸੋਲਾਂ ਸਾਲ ਦੀ ਕੁੜੀ ਆ।
ਲੈ ਨਾ ਹੋਰ ਤੈਨੂੰ ਮੈਂ ਬੁੱਢੀ ਦਿੰਨੀ ਆ ਹੈ ਕਿ ਹਜੇ ਮੇਰੀ ਉਮਰ ਹੀ ਕੀ ਹੈ? ਲੈ ਦੱਸ, ਹੈ ਇੰਨਾ ਸੋਹਣਾ ਸੂਟ ਆ, ਮੈਂ ਤਾਂ ਬਾਹਲਾ ਹੀ ਸੋਹਣਾ ਲੱਗਣਾ ਪਾਇਆ ਹੋਇਆ।
ਨਾ ਫਿਰ ਮੈਂ ਆ ਪਾਉਂਦੀ ਸੋਹਣੀ ਲੱਗੂਗੀ?
ਮੈਨੂੰ ਨਹੀਂ ਪਤਾ, ਮੈਂ ਤਾਂ ਆਹੀ ਪਾਉਣਾ ਵਾ। ਤੂੰ ਮੇਰੇ ਗੂੜੇ ਰੰਗ ਦਾ ਲੈ ਕੇ ਆਉਂਦੀ ਸੂਟ।
ਫੜਾ ਉਰੇ ਬੇਬੇ, ਤੂੰ ਇਹ ਪਾਉਂਦੀ ਸੋਹਣੀ ਲੱਗੇਂਗੀ। ਇਹ ਮੈਂ ਆਪਦੇ ਵਾਸਤੇ ਲਿਆਂਦਾ ਸੂਟ।
ਨਹੀਂ, ਮੈਂ ਤਾਂ ਇਹੀ ਸਮਾਉਂਗੀ।
ਹਾਏ ਬੇ ਰੱਬਾ, ਇਹ ਬੁੜੀ ਦਾ ਮੈਂ ਕੀ ਕਰਾਂ? ਕੋਈ ਨਾ, ਸਮਾ ਲਈ ਤੂੰ ਇਹ ਸੂਟ। ਕੋਈ ਨਾ ਜੀਤੀ, ਇਹਨੂੰ ਮੋੜ ਕੇ ਹੋਰ ਲੈ ਲਈ, ਸਮਾ ਲਈ। ਦੇਖ ਲੂੰ ਮੈਂ ਤੈਨੂੰ, ਤੂੰ ਕਿੱਡੀ ਕੁ ਸੋਹਣੀ ਲੱਗਦੀ ਆ। ਮੈਂ ਆਪਦਾ ਹੋਰ ਲਿਆਉਂਗੀ। ਇਹਦਾ ਇਹੀ ਸਿਆਪਾ ਰਹਿੰਦਾ ਬੁੜੀ ਖਾਨੇ ਦਾ।
ਹਾਂ, ਬਸ ਤਕਰੀਬਨ ਸਾਰਾ ਹੀ ਸਮਾਨ ਮੁੱਕਿਆ ਪਿਆ ਮੇਰਾ ਤਾਂ। ਹਾਂ, ਮੈਂ ਬਸ ਗੂਗਲ ਤੁਹਾਨੂੰ ਉੱਥੋਂ ਅਹ, ਲੈ ਕੇ ਸਾਰਾ ਸਮਾਨ, ਮੈਂ ਤੁਹਾਨੂੰ ਬਸ ਗੂਗਲ ਪੇ ਕਰ ਦਿਓ ਤੁਸੀਂ ਉੱਥੋਂ ਹੀ। ਹਾਂ, ਮੈਂ ਤੁਹਾਨੂੰ ਸਕੈਨਰ ਸੈਂਡ ਕਰ ਦੂੰਗੀ, ਪੱਕਾ ਪੱਕਾ। ਹਾਂ, ਚਲੋ ਠੀਕ ਆ। ਹਾਂ ਹਾਂ, ਚਲੋ ਠੀਕ। ਓਕੇ। ਬੇਬੇ, ਤੂੰ ਤਾਂ ਮੈਨੂੰ ਡਰਾ ਹੀ ਦਿੱਤਾ, ਤੂੰ ਇੱਥੇ ਕੀ ਕਰਦੀ ਸੀਗੀ?
ਨਹੀਂ, ਉਹ ਛੱਡ, ਤੂੰ ਪਹਿਲਾਂ ਤੂੰ ਕੀ ਤੇਜੀ ਨਾਲ ਫੋਨ ਤੇ ਗੱਲ ਕਰਦੀ ਸੀ?
ਨਾ ਹੋਰ ਮੈਂ ਕਿਹਦੇ ਨਾਲ ਗੱਲਾਂ ਕਰਨੀ ਆ? ਉਹਦੇ ਨਾਲ ਹੀ ਗੱਲਾਂ ਕਰਨੀ ਆ।
ਅੱਛਾ, ਤੂੰ ਕੀ ਮੇਕਅਪ ਦਾ ਸਮਾਨ ਲੈਣ ਜਾਣਾ?
ਹਾਂ, ਮੇਰਾ ਤਾਂ ਸਾਰਾ ਹੀ ਮੁੱਕਿਆ ਪਿਆ ਵਾ, ਫਿਰ ਮੈਂ ਸਮਾਨ ਲੈ ਕੇ ਆਉਂਗੀ। ਮੈਂ ਇਹਨਾਂ ਨੂੰ ਕਿਹਾ ਮੈਂ ਦੁਕਾਨ ਦੇ ਵਿੱਚੋਂ ਵੀ ਤੁਸੀਂ ਗੂਗਲ ਪੇ ਕਰ ਦਿਓ ਪੈਸੇ, ਫਿਰ ਮੈਂ ਸਾਰਾ ਸਮਾਨ ਲੈ ਲੂੰਗੀ।
ਅੱਛਾ, ਐ ਕਰੀ ਮੈਨੂੰ ਵੀ ਥੋੜਾ ਜਿਹਾ ਲਿਆ ਦੀ, ਮੇਰਾ ਤਾਂ ਆਪ ਮੁੱਕਿਆ ਹੋਇਆ ਸਮਾਨ। ਥੋੜਾ ਜਿਹਾ ਜਦੋਂ ਜਾਏਂਗੀ ਮੇਰਾ ਵੀ ਲੈ ਆਈ ਨਾਲ ਹੀ।
ਲੈ ਦੱਸ ਬੇਬੇ, ਕਰਤੀ ਨਾ ਉਹੀ ਗੱਲ ਰੀਸਾਂ ਵਾਲੀ। ਦੱਸ ਹੋਰ ਕੀ, ਮੇਕਅਪ ਦਾ ਸਮਾਨ ਤਾਂ ਮੇਰਾ ਮੁੱਕਿਆ, ਹੋਰ ਕੀ ਤੈਨੂੰ ਮੈਂ ਸੁਰਖਾ ਬਿੰਦਾ ਲਿਆ ਦਾਂ?
ਨੀ ਕਿਹੋ ਜਿਹੀਆਂ ਗੱਲਾਂ ਕਰਦੀ ਆਂ ਕੁੜੇ, ਇਸ ਉਮਰੇ ਮੈਂ ਸੁਰਖੀ ਬਿੰਦੀ ਲਾਉਣੀ ਸੋਹਣੀ ਲੱਗਦੀ ਆ ਭਲਾਂ ਦੀ? ਮੈਨੂੰ ਤਾਂ ਐ ਕਰੀ ਤੂੰ ਮੂੰਹ ਤੇ ਲਾਉਣ ਨੂੰ ਫੇਰ ਲਵਲੀ ਲਿਆ ਦੀ, ਬਸ ਇੱਕ ਕਰੀਮ ਹੀ ਆ, ਉਹ ਲਿਆ ਦੀ।
ਹੂੰ, ਲੈ ਦੱਸ ਬੇਬੇ, ਕਮਾਲ ਕਰੀ ਜਾਨੀ ਆ, ਫੇਰ ਐਂਡ ਲਵਲੀ ਲਾਏਂਗੇ ਐਸੇ ਉਮਰ, ਮੈਨੂੰ ਤੇਰੀ ਸਮਝ ਨਹੀਂ ਲੱਗਦੀ।
ਨਾ ਕੁੜੇ, ਇਹ ਚ ਸਮਝਣ ਵਾਲੀ ਕਿਹੜੀ ਗੱਲ ਆ?
ਲੈ ਦੱਸ ਬੇਬੇ, ਫੇਰ ਐਂਡ ਲਵਲੀ ਰੰਗ ਗੋਰਾ ਕਰਨ ਵਾਲੀ ਆ, ਤੂੰ ਆਹੀ ਉਮਰੇ ਗੋਰਾ ਰੰਗ ਕਰਕੇ ਕਿੱਧਰ ਨੂੰ ਜਾਣਾ?
ਨੀ ਗੋਰੀ ਗੋਰੀ ਤਾਂ ਮੈਂ ਪਹਿਲਾਂ ਹੀ ਬਥੇਰੀ ਆ ਹੈ, ਮੈਨੂੰ ਤਾਂ ਨਜ਼ਰਾਂ ਲੱਗ ਜਾਂਦੀਆਂ ਨੇ, ਹੋਰ ਕੀ ਹੈ। ਇਹ ਤਾਂ ਮੈਂ ਤਾਂ ਲਾਉਣੀ ਨੇ ਪੂਰਾ, ਮੈਂ ਨਾ ਮੂੰਹ ਮੁਲਾਇਮ ਹੋ ਜਾਂਦਾ ਵਾ, ਤਾਂ ਲਾਉਣੀ ਹੁੰਨੀ ਆ ਇਹਨੂੰ ਮੈਂ।
ਲੈ ਸੁਣ ਲੋ, ਇਹ ਤਾਂ ਲੱਗ ਜਾਂਦਾ ਇਹਦਾ ਮੂੰਹ ਮੁਲਾਇਮ ਹੋਣ। ਤੇਰਾ ਤਾਂ ਮੂੰਹ ਪਹਿਲਾਂ ਹੀ ਸੁੱਕੀ ਖੰਜੂਰ ਵਰਗਾ ਵਾ ਝੁਰੜੀਆਂ ਨਾਲ।
ਨੀ ਝੁਰੜੀਆਂ ਨੀ ਕੀ ਬੱਕੀ ਜਾਨੀ ਆ ਮੇਰੇ ਮੂਹਰੇ ਨੇ, ਚਪੇੜਾ ਮਾਰੂ ਮੈਂ ਤੇਰੇ ਮੂੰਹ ਤੇ ਘੁਮਾ ਕੇ। ਹੈ ਕਿੱਥੇ ਝੁਰੜੀਆਂ, ਦਿਖਾ ਮੈਨੂੰ ਕਿੱਥੇ ਆ ਮੇਰੇ ਝੁਰੜੀਆਂ ਹੈ? ਅੱਗੋਂ ਹੋਰ ਹੀ ਪਕਾਈਆਂ ਮਾਰੀ ਜਾਓ। ਮੈਂ ਤੈਨੂੰ ਕਹਿ ਤਾ ਨਾ, ਮੈਨੂੰ ਬਸ ਮੇਰੀ ਆਹ ਕਰੀਮ ਲਿਆ ਦੀ ਜਿਹੜੀ ਮੈਂ ਤੈਨੂੰ ਕਹਿਤੀ, ਫੇਰ ਲਵਲੀ।
ਲੈ ਪਹਿਲਾਂ ਨਾਂ ਤਾਂ ਸਹੀ ਲੈਣਾ ਸਿੱਖ ਲੈ। ਲਿਆ ਜੀ ਫੇਰ ਨਾ ਲਵਲੀ।
ਇਹ ਕੁੜੇ ਐ ਕਰੀ ਮੈਨੂੰ ਨਾ ਆਹ ਪੈਰਾਂ ਤੇ ਲਾਉਣ ਵਾਲੀ ਨੌ ਪਲਸ ਆ ਦੇ, ਮੇਰੇ ਨੌਹਾਂ ਤੇ ਲਾਉਣ ਨੂੰ ਲਿਆ ਦੀ, ਨਾਭੀ ਰੰਗ ਦੀ ਲੈ ਕੇ ਆਈ। ਹਾਂ।
ਲੈ ਹੋਰ ਦੱਸ ਦੇ ਬੇਬੇ, ਜੇ ਹੋਰ ਵੀ ਕੁਛ ਰਹਿ ਗਿਆ ਹੋਵੇ, ਤੈਨੂੰ ਬੁੱਲਾਂ ਤੇ ਲਾਉਣ ਨੂੰ ਲਿਪਸਟਿਕ ਨਾ ਲਿਆ ਦਾਂ?
ਨੀ ਕੁੜੇ, ਲਿਪਸਟਿਕ ਲਾਉਣ ਦੀ ਕਿਹੜਾ ਮੇਰੀ ਉਮਰ ਆ? ਤੂੰ ਐ ਕਰੀ, ਉਹ ਜਿਹੜੇ ਆਹ ਬੁੱਲ ਜੇ ਫਟਿਆਂ ਵਾਲੀ ਨੀ ਲਾਉਂਦੇ ਹੁੰਦੇ ਕੁਛ, ਕੀ ਕਹਿੰਦੇ ਆ ਉਹਨੂੰ, ਨੀ ਉਹ ਲਿਆਈ ਜਿਹੜੇ ਆਪਾਂ ਬੁੱਲ ਫਟਿਆਂ ਤੇ ਲਾਉਂਦੇ ਹੁੰਦੇ ਆ।
ਅੱਛਾ ਅੱਛਾ, ਚਿਪਸਟਿਕ, ਕੋਈ ਨਾ ਉਹ ਵੀ ਲਿਆ ਦੂੰ।
ਆ ਤੇ
ਹੋਰ ਹੋਰ ਕੋਈ ਹੁਕਮ ਹੋਵੇ ਤੁਹਾਡਾ, ਉਹ ਵੀ ਦੱਸ ਦਿਓ ਸਾਨੂੰ।
ਐ ਕਰੀ ਤੂੰ ਦੋ ਰੁਮਾਲ ਵੀ ਲਿਆਈ ਫਿਰ।
ਅੱਛਾ, ਹੋਰ?
ਹੋਰ ਐ ਕਰੀ ਮੇਰੇ ਕੱਪੜਿਆਂ ਤੇ ਛਿੜਕਣ ਨੂੰ ਵਧੀਆ ਜਿਹੇ ਸੈਂਟ ਵੀ ਲਿਆ ਦੀ।
ਲੈ ਬੇਬੇ, ਸੈਂਟ ਦੀ ਤਾਂ ਤੈਨੂੰ ਲੋੜ ਨਹੀਂ ਹੈਗੀ, ਤੇਰੇ ਕੱਪੜਿਆਂ 'ਚ ਤਾਂ ਪਹਿਲਾਂ ਹੀ ਬਹੁਤ ਸੋਹਣਾ ਮੁਸ਼ਕ ਆਉਂਦਾ ਰਹਿੰਦਾ, ਚਾਰ ਚਾਰ ਦਿਨ ਤਾਂ ਤੂੰ ਨਹਾਉਂਦੀ ਨੀ ਗੀ।
ਨੀ ਨਹਾਉਂਦੀ ਕਿਉਂ ਨੀ ਮੈਂ? ਹੈ ਐਵੇਂ ਭਕਾਈ ਮਾਰੀ ਜਾਨੀ ਆ ਤੂੰ ਮੈਨੂੰ। ਜਿਹੜਾ ਮੈਂ ਤੈਨੂੰ ਸਮਾਨ ਕਹਤਾ ਲਿਆ ਦੀ ਮੈਨੂੰ ਬਸ, ਇਹ ਐਵੇਂ ਬਕਵਾਸ ਮਾਰੀ ਜਾਂਦੀ ਆ।
ਹਾਂ ਹਾਂ ਬੇਬੇ, ਕੋਈ ਨਾ, ਤੇਰਾ ਸਾਰਾ ਸਮਾਨ ਲਿਆਉਂ, ਚਾਹੇ ਭਾਵਾਂ ਦੀ ਮੇਰਾ ਸਮਾਨ ਰਹਿ ਜੇ।
ਅੱਛਾ ਅੱਛਾ, ਫਿਰ ਲੈ ਆਈ। ਨੀ ਇੱਕ ਗੱਲ ਸੁਣ, ਐ ਕਰੀ, ਮੇਰੇ ਵਾਲਾਂ ਵਾਸਤੇ ਵਧੀਆ ਜਿਹਾ ਤੇਲ ਲੈ ਕੇ ਆਈ।
ਕਿਉਂ ਬੇਬੇ, ਘਰੇ ਸਾਰੇ ਤੇਲ ਤਾਂ ਪਏ ਆ, ਪਿਓਰ ਸਰੋਂ ਦਾ ਤੇਲ ਪਿਆ, ਡਾਬਰ ਆਮਲਾ ਪਿਆ, ਖੋਪੇ ਦਾ ਵੀ ਤੇਲ ਪਿਆ।
ਨੀ ਇਹ ਤਾਂ ਹੈਗੇ ਨੇ, ਨੀ ਇਹ ਇੱਕ ਵਧੀਆ ਜਿਹਾ ਤੇਲ ਲੈ ਕੇ ਆਈ ਜਿਹਦੇ ਨਾਲ ਮੇਰੇ ਵਾਲ ਸੰਘਣੇ ਹੋ ਜਾਣ।
ਨਾ ਬੇਬੇ, ਹਜੇ ਪੰਜ ਸੱਤ ਸਾਲ ਰੁਕ ਜਾ ਵਾਲ ਸੰਘਣੇ ਹੋਣ ਨੂੰ, ਸਿਵਿਆਂ 'ਚ ਜਾ ਕੇ ਤੇਰੇ ਵਾਲ ਸੰਘਣੇ ਹੋਣਗੇ।
ਨੀ ਕਿਵੇਂ ਪੁੱਤੇ ਭਕਾਈ ਮਾਰਦੀ ਆ, ਨੀ ਬੂ ਨੀ ਜਾਣ ਮੇਰੇ ਦੁਸ਼ਮਣ ਸਿਵਿਆਂ ਦੇ ਵਿੱਚ ਹੈ, ਮੈਨੂੰ ਭਰੀ ਜਵਾਨੀ ਚ ਮਾਰਨ ਨੂੰ ਫਿਰਦੀ ਆ। ਹੈਗੀ ਆ ਤੂੰ ਹੈਰਾਨ, ਮੈਂ ਤੈਨੂੰ ਦੱਸਤਾ, ਐਵੇਂ ਕੁੱਤੇ ਭਕਾਈ ਜੀ ਨਾ ਮੇਰੇ ਨਾਲ ਮਾਰੀ ਜਾ। ਜਿਹੜਾ ਤੈਨੂੰ ਮੈਂ ਸਮਾਨ ਗਿਣਾ ਤਾ ਮੇਰਾ ਲੈ ਕੇ ਆਵੀਂ, ਦੱਸਤਾ ਮੈਂ ਤੈਨੂੰ।
ਹਾਂ, ਹੈਗਾ ਮਾਮੂਲੀ ਸਮਾਨ, ਇੰਨਾ ਸਮਾਨ ਗਮਾ ਗਣਾ ਗਈ ਮੈਨੂੰ, ਹਜੇ ਕਹਿੰਦੀ ਆ ਮਾਮੂਲੀ ਜਿਹਾ ਸਮਾਨ ਆ। ਕੋਈ ਨਾ, ਇਹਨਾਂ ਨੂੰ ਕਹਿ ਕੇ ਤੇਰੇ ਮੇਕਅਪ ਦੇ ਸਮਾਨ ਦੇ ਵੀ ਕਰਵਾ ਦੂੰ ਗੂਗਲ ਪੇ, ਕਹਿ ਦੂੰਗੀ ਬੇਬੇ ਦਾ ਸਮਾਨ ਆ, ਰੀਸਲ ਨਾ ਹੋਵੇ ਕਿਸੇ ਥਾਂ ਦੀ। ਮੈਂ ਤਾਂ ਨਾ ਇਹਨਾਂ ਨੂੰ ਫੋਨ ਕਰਕੇ ਕਹਿ ਦੇਣਾ ਵਾ ਵੀ ਆਦੀ ਮਾਂ ਨੂੰ ਸਮਝਾ ਲਾ, ਮੈਨੂੰ ਵੀ ਕੁਛ ਗਣਾ ਗਈ, ਐਵੇਂ ਇੰਨੇ ਬੇਫਾਲਤੂ ਦੇ ਇੰਨੇ ਪੈਸੇ ਲਵਾਤੇ ਨੇ। ਪਤਾ ਨਹੀਂ ਇਹਨੂੰ ਕਾਹਦੀ ਇੰਨੀ ਰੀਸ ਕਰਨ ਦੀ ਆਦਤ ਆ, ਇੰਨੀ ਰੀਸ ਕਰਦੀ, ਇੰਨੀ ਰੀਸ ਕਰਦੀ ਹੈ ਨਾ, ਇਹ ਬੁੜੇ ਜੀ ਨੇ ਤਾਂ ਮੇਰਾ ਲਹੂ ਪੀਤਾ ਪਿਆ। ਕੋਈ ਨਾ, ਤੈਨੂੰ ਰੀਸ ਕਰਨ ਦੀ ਆਦਤ ਆ ਨਾ, ਤੈਨੂੰ ਤਾਂ ਬੰਦਾ ਹੁਣ ਮੈਂ ਬਣਾਉ, ਤੂੰ ਕਰ ਰੀਸ ਹੁਣ, ਤੈਨੂੰ ਤਾਂ ਮੈਂ ਬੰਦਾ ਬਣਾਇਆ ਨਾ ਨਾ ਮੇਰਾ ਨਾਮ ਵੀ ਨਾ ਜਿੱਤੀ ਨਹੀਂ। ਆ ਨਾ ਬੁੜੀ ਜੀ ਦਾ ਨਾ ਕੁਛ ਕਰਨਾ ਪੈਣਾ, ਇਹਨੇ ਤਾਂ ਮੇਰਾ ਜੀਣਾ ਜਮਾ ਹੀ ਦੁੱਬਰ ਕੀਤਾ ਪਿਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਦਾ ਮੈਂ ਕਰਾਂ ਕੀ। ਕੁਛ ਤਾਂ ਸੋਚਣਾ ਪੈਣਾ। ਲੱਗਦਾ ਬੇਬੇ ਆ ਗਈ, ਐ ਕਰਦੇ ਹਾਂ।
ਨੀ ਕੁੜੇ ਜੀਤੀ, ਹਾਏ।
ਹਾਂ ਬੇਬੇ।
ਨੀ ਤੂੰ ਆ ਕੀ ਕਰੀ ਜਾਨੀ ਆ?
ਮੈਂ ਐਕਸਰਸਾਈਜ਼ ਕਰਦੀ ਆ ਆਪਦਾ ਸਰੀਰ ਫਿੱਟ ਕਰਨ ਖਾਤਰ।
ਅੱਛਾ, ਐਕਸਰਸਾਈਜ਼ ਹੈ?
ਹਾਂ।
ਇਹਦੇ ਨਾਲ ਕੀ ਹੁੰਦਾ?
ਇਹਦੇ ਨਾਲ ਬੰਦਾ ਫਿੱਟ ਰਹਿੰਦਾ।
ਆ ਮੈਂ ਤਾਂ ਪਹਿਲਾਂ ਹੀ ਬਾਹਲੀ ਫੈਟ ਫੈਟ ਆ। ਅੱਛਾ।
ਤੂੰ ਵੀ ਕਰ ਲਿਆ ਕਰ, ਤੂੰ ਹੋਰ ਫਿੱਟ ਹੋ ਜਾਏਂਗੀ।
ਕੀ ਫੈਟ ਤਾਂ ਮੈਂ ਹੈਗੀ ਆ, ਚੱਲ ਜੇ ਮੈਂ ਵੀ ਕਰ ਲਿਆ ਕਰੂੰ।
ਚੱਲ ਫਿਰ ਕਰ ਮੇਰੇ ਨਾਲ, ਹੁਣੇ ਕਰ।
ਹੁਣੇ ਕਰਨੀ ਆ?
ਹਾਂ।
ਅੱਛਾ।
ਹਾਂ, ਐ ਕਰ, ਪਹਿਲਾਂ ਬਾਹਾਂ ਤਾਂ ਲੈ ਕੇ ਜਾ।
ਹਾਂ, ਅੱਛਾ, ਐ ਐ ਲੈਣੀ ਆ?
ਲੈ, ਹਾਂ, ਥੱਲੇ ਜਾ ਕੇ ਪੈਰਾਂ ਨੂੰ ਹੱਥ ਲਾਉਣਾ, ਠੀਕ ਆ?
ਅੱਛਾ, ਪੈਰਾਂ ਨੂੰ।
ਹਾਂ, ਚੱਲ ਫਿਰ ਲਾ ਪੈਰਾਂ ਨੂੰ ਹੱਥ।
ਮੇਰੇ ਚੀ ਨੀ ਕੁੜੇ, ਮੇਰੇ ਤਾਂ ਚੀਸ ਜੀ ਉੱਠੀ।
ਉਹ ਕੁਛ ਨਹੀਂ ਹੁੰਦਾ ਬੇਬੇ, ਦੋ ਤਿੰਨ ਦਿਨ ਤਾਂ ਚੀਸਾਂ ਝੱਲਣੀਆਂ ਪੈਂਦੀਆਂ ਹੁੰਦੀਆਂ ਜੇ ਬੰਦੇ ਨੇ ਫਿੱਟ ਰਹਿਣਾ ਵਾ।
ਹਾਂ।
ਤੂੰ ਦੁਬਾਰਾ ਕਰ ਕੋਸ਼ਿਸ਼, ਆ ਜਾ ਫਿਰ।
ਦੁਬਾਰਾ ਕਰਨਾ?
ਹਾਂ, ਦੁਬਾਰਾ ਕਰ।
ਏਦਾਂ?
ਹਾਂ, ਕਰ।
ਹਾਏ ਨੀ, ਮੇਰੇ ਤਾਂ ਫੇਰ ਚੀਸ ਉੱਠ ਗਈ। ਨੀ ਇਹ ਨਹੀਂ ਹੋਣੀ ਮੇਰੇ ਤੋਂ ਐਕਸਰਸਾਈਜ਼। ਨਹੀਂ, ਮੈਂ ਤਾਂ ਪਹਿਲਾਂ ਹੀ ਬਾਹਲੀ ਫਿੱਟ ਆ। ਹਾਏ।
ਓਹੋ ਬੇਬੇ।
ਹਾਂ।
ਫਿੱਟ ਕਿੱਧਰੋਂ ਆ ਇਹ? ਤੂੰ ਹੋਰ ਫਿੱਟ ਹੋ ਜਾਏਗੀ ਫਿਰ, ਦੇਖੀ ਤੂੰ ਕਿੰਨੀ ਸੋਹਣੀ ਲੱਗਦੀ।
ਅੱਛਾ, ਬਾਹਲੀ ਸੋਹਣੀ ਲੱਗੂੰਗੀ ਮੈਂ?
ਹਾਂ।
ਚੱਲ ਇਹ ਰਹਿਣ ਦਿੰਨੀ ਆ, ਮੈਂ ਫੇਰ ਕਰ ਲੂੰ ਇਹ, ਮੈਂ ਤਾਂ ਫਿੱਟ ਹਜੇ ਹੈਗੀ ਆ। ਚੱਲ ਤੂੰ ਕਰ ਲਾ।
ਤੈਨੂੰ ਤਾਂ ਬੇਬੇ ਨਾਲ ਲਾਉਣਾ ਮੈਂ, ਤੇਰੀ ਰੀਸ ਨਾ ਕੱਢਣੀ ਆ ਸਮਾਰ ਕੇ। ਹੁਣ ਕਿਉਂ ਲੱਕ ਜੇ ਫੜਦੀ ਜਾਨੀ ਆ? ਲੈ, ਇਹ ਤਾਂ ਨਿਕਲ ਗਈ। ਬੇਬੇ, ਬੇਬੇ, ਇੱਕ ਮਿੰਟ ਰੁਕ। ਤੇਰੇ ਤੋਂ ਜੇ ਇਹ ਐਕਸਰਸਾਈਜ਼ ਨਹੀਂ ਨਾ ਹੁੰਦੀ, ਆਪਾਂ ਰਨਿੰਗ ਕਰਦੇ ਆ।
ਹਾਂ। ਹੈ, ਉਹ ਕੀ ਹੁੰਦੀ ਆ ਹੁਣ?
ਤੂੰ ਆ ਜਾ ਮੇਰੇ ਮਗਰ, ਭੱਜਣਾ ਕਹਿੰਦੇ ਆ ਉਹਨੂੰ। ਆ ਜਾ, ਆ ਜਾ, ਆ ਜਾ, ਆ ਜਾ, ਮੇਰੇ ਮਗਰ ਭੱਜਿਆ, ਆ ਜਾ ਬੇਬੇ, ਚੱਲ। ਲੈ ਬੇਬੇ, ਤੈਨੂੰ ਹੁਣ ਸਾਹ ਚੜ ਗਿਆ?
ਨਹੀਂ ਨਹੀਂ ਕੁੜੀ, ਮੈਨੂੰ ਕਿੱਥੇ ਸਾਹ ਚੜ ਗਿਆ। ਮੈਂ ਤਾਂ ਨਹੀਂ, ਸਾਹ ਤਾਂ ਤੁਹਾਡੇ ਵਰਗੀਆਂ ਕੁੜੀਆਂ ਨੂੰ ਚੜਦਾ।
ਚੱਲ ਫਿਰ ਆ ਜਾ, ਚੱਲ।
ਹਾਏ ਨਹੀਂ, ਮੈਂ ਤਾਂ ਸਾਹ ਚੜ ਗਿਆ, ਕਿੱਥੇ ਪੰਗਾ ਲੈ ਲਿਆ। ਹਾਏ ਨਹੀਂ, ਮੈਂ ਤਾਂ ਚੂੜੇ ਚ ਵੀ ਚੀਸਾਂ ਪਈ ਜਾਂਦੀਆਂ। ਨੀ ਕੁੜੀਏ ਖੜੀ, ਮਾੜਾ ਜਿਹਾ ਮੇਰੀ ਗੱਲ ਸੁਣ।
ਹਾਂ ਬੇਬੇ। ਹੁਣ ਬੇਬੇ ਤੈਨੂੰ ਕੀ ਹੋ ਗਿਆ? ਹੁਣ ਮੈਨੂੰ ਲੱਗਦਾ ਤੈਨੂੰ ਸਾਹ ਚੜ ਗਿਆ।
ਨਾ ਨਾ ਕੁੜੇ, ਮੈਨੂੰ ਨੀ ਸਾਹ ਚੂ ਚੜਦਾ, ਤੁਹਾਡੇ ਵਰਗੀ ਕੁੜੀਆਂ ਨੂੰ ਚੜਦਾ। ਮੈਂ ਤਾਂ ਪੂਰੀ ਹਜੇ ਫਿੱਟ ਫਾਈਨ ਆ। ਤੇ ਆਹ ਜਿਹੜੀ ਐਕਸਰਸਾਈਜ਼ ਆ, ਮੈਂ ਤਾਂ ਕਹਿੰਦੀ ਕੱਲ ਨੂੰ ਨਾ ਕਰ ਲਈਏ।
ਕਿਉਂ ਬੇਬੇ, ਹੁਣ ਕੀ ਹੋ ਗਿਆ?
ਓਹੋ, ਅੱਜ ਹੀ ਇੱਕ ਦਿਨ ਲਈ ਬਹੁਤ ਆ, ਬਾਹਲੀ ਨਹੀਂ ਕਰੀਦੀ ਹੁੰਦੀ। ਕੱਲ ਨੂੰ ਕਰਾਂਗੇ ਆਪਾਂ, ਚੰਗਾ?
ਕੋਈ ਨਾ ਬੁੜੀਏ, ਅੱਜ ਤਾਂ ਤੂੰ ਨਿਕਲ ਗਈ, ਕੋਈ ਨਾ, ਹਜੇ ਤਾਂ ਤਰੀਕਾ ਮੇਰੇ ਕੋਲ ਹੋਰ ਵੀ ਹੈਗਾ। ਤੇਰੀਆਂ ਤਾਂ ਰੀਸਾਂ ਸਮਾਰ ਕੇ ਕੱਢੂ, ਸਮਾਰ ਕੇ, ਜਿਹੜੀ ਤੈਨੂੰ ਆਦਤ ਪਈ ਆ ਨਾ ਰੀਸਾਂ ਕਰਨ ਦੀ।
ਹੈ ਜੀਤੀ?
ਹਾਂ ਬੇਬੇ।
ਅੱਜ ਜਦੋਂ ਮੈਂ ਦੁਪਹਿਰੇ ਸੁੱਤੀ ਪਈ ਸੀ, ਤੂੰ ਤੇ ਤੇਜੀ ਬਾਹਰ ਗਏ ਸੀਗੇ ਅੱਡੇ 'ਚ ਦੁਪਹਿਰ ਨੂੰ, ਤੁਸੀਂ ਮੁੜ ਕੇ, ਮੈਂ ਤਾਂ ਸੁੱਤੀ ਪਈ ਸੀ।
ਅੱਛਾ। ਹਾਂ।
ਕੀ ਲੈ ਕੇ ਆਈ ਆ ਤੂੰ?
ਉਹ ਤਾਂ ਬੇਬੇ ਕੁਛ ਨਹੀਂ, ਤੈਨੂੰ ਮੈਂ ਦਿਖਾਉਣੀ ਆ ਮੈਂ ਕੀ ਲੈ ਕੇ ਆਈ ਆ।
ਹਾਂ, ਵਿਖਾ ਤਾਂ।
ਮੈਂ ਦਿਖਾਉਣੀ ਆ ਤੈਨੂੰ, ਰੁਕ ਜਾ।
ਆਹ ਦੇਖ ਬੇਬੇ, ਮੈਂ ਕੀ ਲੈ ਕੇ ਆਈ ਆ।
ਨੀ ਕੁੜੇ, ਇਹ ਕੀ ਆ?
ਦੇਖ ਤਾਂ ਸਹੀ ਬੇਬੇ।
ਅੱਛਾ, ਸੈਂਡਲ ਲੈ ਕੇ ਆਈ ਆ, ਹੈ?
ਹਾਂ ਬੇਬੇ, ਤੂੰ ਤਾਂ ਸੁੱਤੀ ਪਈ ਸੀ, ਫਿਰ ਮੈਂ ਤੇ ਤੇਜੀ ਦੋਨੇ ਜਣੇ ਵਗ ਗਏ ਸੀ ਅੱਡੇ ਤੇ।
ਨਹੀਂ, ਮੈਂ ਵੀ ਲੈਣੇ ਸੀ ਸੈਂਡਲ।
ਚੱਲ ਕੋਈ ਨਾ ਬੇਬੇ, ਤੇਰਾ ਤੇ ਮੇਰਾ ਕੁਛ ਵੰਡਿਆ, ਤੂੰ ਰੱਖ ਲਾ।
ਆਹੋ, ਚੱਲ ਆ ਮੈਨੂੰ ਦੇ ਦੇ, ਸੋਹਣੇ ਲੱਗੇ ਮੈਨੂੰ। ਤੇ ਚੱਲ ਤੂੰ ਹੋਰ ਲਿਆਈ ਫਿਰ।
ਚੱਲ ਰੱਖ ਲਾ। ਹੂੰ।
ਹਾਂ, ਮੇਰੇ ਸੋਹਣੇ ਲੱਗਣਗੇ ਪਾਏ। ਮੈਂ ਤਾਂ ਆਪ ਕਹਿੰਦੀ ਸੀਗੀ ਮੈਂ ਵੀ ਲੈਣੇ ਆ ਸੈਂਡਲ।
ਹਾਂ ਹਾਂ, ਕੋਈ ਨਾ, ਰੱਖ ਲਾ, ਰੱਖ ਲਾ।
ਹਾਂ ਹਾਂ, ਠੀਕ ਆ, ਚੱਲ ਤੂੰ ਹੋਰ ਲਿਆਈ ਫਿਰ, ਹੈਂ?
ਕੋਈ ਨਾ, ਮੈਂ ਹੋਰ ਲਿਆਉਂ, ਤੂੰ ਰੱਖ ਲਾ।
ਹਾਂ, ਚਲ ਠੀਕ ਹੈ, ਤੇ ਮੈਂ ਲੈ ਲੈਣੀ ਆ ਫਿਰ।
ਠੀਕ ਆ, ਠੀਕ ਆ, ਜਾ।
ਆਹ ਠੀਕ ਆ।
ਮੈਨੂੰ ਪਤਾ ਸੀ ਬੁੜੀਏ ਤੂੰ ਐਂ ਹੀ ਕਰੇਂਗੀ, ਇਹੀ ਤੇਰੇ ਮੈਨੂੰ ਪਤਾ ਸੀ ਤੂੰ ਮੇਰੀ ਚੀਜ਼ ਰੱਖਣੀ ਓ ਰੱਖਣੀ ਆ। ਇਹ ਸਪੈਸ਼ਲ ਤੇਰੇ ਨੰਬਰ ਦਾ ਹੀ ਲੈ ਕੇ ਆਈ ਆ। ਦੇਖਦੇ ਆ ਕੀ ਬਣਦਾ ਤੇਰਾ ਹੁਣ। ਵੱਡੀ।
ਕੁੜੇ ਜੀਤੀ।
ਹਾਂ ਬੇਬੇ।
ਮੈਂ ਉਹ ਲੰਬੜਦਾਰਨੀ ਦਾ ਪਤਾ ਲਿਆਵਾਂ, ਵਿਚਾਰੀ ਬਿਮਾਰ ਜੀ ਸੀਗੀ।
ਅੱਛਾ, ਜਾ ਆ।
ਆਹੋ।
ਨੀ ਕਿਵੇਂ ਸੈਂਡਲ ਪਾ ਕੇ ਤੁਰੀ ਜਾਂਦੀ ਆ, ਭਾਵੇਂ ਦੀ ਗਿੱਟਾ ਤੜਵਾ ਲੇ। ਨੰਬਰਦਾਰਨੀ ਮੈਨੂੰ ਤਾਂ ਲੱਗਦਾ ਇਹਦਾ ਪਤਾ ਲੈਣ ਆਊ ਅੱਜ, ਕਿਵੇਂ ਤੁਰੀ ਜਾਂਦੀ ਆ।
ਹਾਏ ਨੀ ਮੈਂ ਰੁੜ ਗਈ।
ਲੱਗਦਾ ਬੁੜੀ ਦਾ ਤਾਂ ਪਟਾਕਾ ਪੈ ਗਿਆ।
ਹਾਏ, ਟੁੱਟ ਟੁੱਟ ਗਿਆ।
ਹਾਏ ਨੀ ਮਰ ਜਾ। ਲੈ ਜੋ ਨੀ ਬੇਬੇ, ਉੱਠ।
ਹਾਏ ਨੀ ਰੁਕ ਜਾ, ਟੁੱਟ ਪਏ ਸਿਲੰਡਰ ਦੇ ਲਾ ਲੈਂਦੇ, ਮੈਂ ਤਾਂ ਚੂੜਾ ਟੁੱਟ ਗਿਆ।
ਲੈ ਫੜਾ ਮੈਨੂੰ ਇਹਨਾਂ ਨੂੰ।
ਹਾਏ ਹਾਏ ਹਾਏ, ਨੀ ਇਹਨਾਂ ਦੀ ਤਾਂ ਹੀਲ ਹੀ ਬਾਹਲੀ ਸੀ।
ਚੱਲ ਉੱਠ।
ਹਾਏ
ਉੱਠ ਨੀ ਬੇਬੇ,
ਹਾਏ ਹਾਏ, ਨੀ ਮੇਰਾ ਤਾਂ ਚੂੜਾ ਫਟ ਗਿਆ ਨੀ।
ਚੱਲ ਆ ਜਾ।
ਹਾਏ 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 ਹਾਏ
ਲੈ ਫੜ ਬੇਬੇ, ਦਵਾਈ ਲੈ ਲਾ।
ਹਾਏ ਹਾਏ ਨੀ।
ਲੈ ਉੱਠ, ਉੱਠ।
ਹਾਏ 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 ਨੀ।
ਲੈ ਹਾਲੇ ਤਾਂ ਬੇਬੇ ਸ਼ੁਕਰ ਆ ਤੇਰੇ ਚੂਲੇ ਨੂੰ ਥੋੜੀ ਜਿਹੀ ਦਾਵ ਆਈ ਆ ਤੇ ਗਿੱਟੇ ਨੂੰ ਮੋਚ ਆਈ ਆ।
ਹਾਏ
ਜੇ ਕਿਤੇ ਬਾਹਲੀ ਲੱਗ ਜਾਂਦੀ ਨਾ, ਆ ਉਮਰੇ ਕੋਈ ਹੱਡ ਪੈਰ ਵੀ ਨਹੀਂ ਸੀ ਤੇਰਾ ਜੁੜਨਾ।
ਨੀ ਕੁੜੇ, ਨੀ ਤੂੰ ਸੈਂਡਲ ਪਾਉਣਾ ਮੈਨੂੰ ਕਾਹਨੂੰ ਨੀ ਰੋਕਿਆ?
ਬੇਬੇ, ਇਹੀ ਤਾਂ ਤੈਨੂੰ ਮੈਂ ਕਦੋਂ ਦੀ ਗੱਲ ਸਮਝਾਉਣਾ ਚਾਹੁੰਦੀ ਆ, ਤੇਰੀ ਉਮਰ ਤੇ ਮੇਰੀ ਉਮਰ ਦੇ ਵਿੱਚ ਬਹੁਤ ਫਰਕ ਆ ਤੇ ਹਰ ਉਮਰ ਦੇ ਹਿਸਾਬ ਨਾਲ ਹਰ ਇੱਕ ਚੀਜ਼ ਸੋਹਣੀ ਲੱਗਦੀ ਆ, ਪਰ ਤੈਨੂੰ ਤਾਂ ਰੀਸ ਕਰਨ ਦੀ ਬਾਹਲੀ ਆਦਤ ਆ। ਮੈਂ ਤੈਨੂੰ ਕਿੰਨੀ ਵਾਰ ਤਾਂ ਕਿਹਾ ਵਾ ਵੀ ਤੂੰ ਮੇਰੀ ਰੀਸ ਨਾ ਕਰਿਆ ਕਰ, ਪਰ ਤੂੰ ਕਿਹੜਾ ਹਟਦੀ ਨਹੀਂ ਹੁੰਦੀ, ਤੂੰ ਮੰਨਦੀ ਥੋੜੀ ਹੁੰਨੀ ਆ ਮੇਰੀ ਗੱਲ। ਹੁਣ ਦੇਖ ਲੈ ਬੇਬੇ, ਜੇ ਗੂੜੇ ਰੰਗ ਦਾ ਸੂਟ ਪਾਏਂਗੀ, ਸੈਂਡਲ ਪਾ ਕੇ ਤੁਰੇਂਗੀ ਤਾਂ ਲੋਕਾਂ ਦੇ ਮਜ਼ਾਕ ਦਾ ਪਾਤਰ ਹੀ ਬਣੇਗੀ।
ਹਾਏ ਪੁੱਤ, ਹੁਣ ਮੈਨੂੰ ਆ ਗਈ ਸਮਝ, ਹੁਣ ਨੀ ਮੈਂ ਤੇਰੀ ਕੋਈ ਰੀਸ ਕਰਦੀ, ਹਾਏ।
ਚੱਲ ਠੀਕ ਆ ਬੇਬੇ, ਪੈ ਜਾ ਹੁਣ, ਆਰਾਮ ਕਰ ਲਾ।
ਹਾਏ।